Welcome again to the physics lecture series for the NDA project. ਬੱਚਿਓ, ਐਜ਼ ਪਰ ਯੋਰ ਸਿਲੇਬਸ ਸਾਡੇ ਕੋਲ ਤਿੰਨ ਟੌਪਿਕਸ ਇਸ ਲੈਕਚਰ ਦੇ ਵਿੱਚ ਆਪਾਂ ਪੜ੍ਹਨੇ ਆ। First is the hydrometer, then pressure cooker and thermo-flask. ਇਹ ਤਿੰਨ ਟੌਪਿਕਸ ਹੈ ਜਿਹੜੇ ਆਪਾਂ ਇਸ ਲੈਕਚਰ ਦੇ ਵਿੱਚ ਕਵਰ ਕਰਾਂਗੇ। ਤਾਂ ਬੜੇ ਸਿੰਪਲ ਟੌਪਿਕਸ ਹੈ, ਬਰੀਫ ਦੇ ਵਿੱਚ ਇਹਨਾਂ ਨੂੰ ਆਪਾਂ ਸਟੱਡੀ ਕਰਨਾ। ਇਨ ਕੇਸ ਕੋਈ ਕੁਐਸਚਨ ਆਉਂਦਾ ਇਹਦਾ ਤਾਂ ਆਪਾਂ ਅਟੈਂਪਟ ਕਰਾਂਗੇ। ਓਕੇ, ਹਾਂਜੀ, ਫਸਟ ਆਫ ਆਲ Hydrometer ਕੀ ਹੈ ਬੱਚੋ? Hydrometer ਕੀ ਹੈ? It is used to measure the liquid density. ਕੋਈ ਵੀ ਲਿਕੁਇਡ ਹੈ ਜਿਹੜਾ, ਉਹਦੀ ਡੈਂਸਿਟੀ ਨੂੰ ਮੈਜ਼ਰ ਕਰਨ ਦੇ ਕੰਮ ਆਉਂਦਾ ਜਾਂ ਉਹਦੀ ਸਪੈਸੀਫਿਕ ਗ੍ਰੈਵਿਟੀ ਨੂੰ ਮੈਜ਼ਰ ਕਰਨ ਦੇ ਕੰਮ ਆਉਂਦਾ। ਸਪੈਸੀਫਿਕ ਗ੍ਰੈਵਿਟੀ ਜਿਹੜੀ ਆਪਣੇ ਕੋਲ, ਇਹਨੂੰ ਰਿਲੇਟਿਵ ਡੈਂਸਿਟੀ ਵੀ ਕਹਿੰਦੇ ਆ। ਤਾਂ ਬੇਸਿਕਲੀ ਤੁਸੀਂ ਕੀ ਕਹੋਗੇ, Hydrometer ਕੀ ਹੈ? It is a device which is used to measure the density of a liquid ਜਾਂ ਕਹਿ ਦੋ specific gravity. Now question is that ਇਹ ਕਿਸ ਪ੍ਰਿੰਸੀਪਲ ਨੂੰ ਯੂਜ਼ ਕਰਦਾ ਹੈ ਬੱਚੋ? ਬੁਆਇੰਸੀ ਇਹਦਾ ਪ੍ਰਿੰਸੀਪਲ ਹੈ ਜਾਂ ਆਰਕੀਮੀਡੀਜ਼ ਪ੍ਰਿੰਸੀਪਲ ਕਹਿ ਦੋ। ਇਹ ਵੀ ਆਪਾਂ ਲਾਸਟ ਲੈਕਚਰ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ what is the Archimedes principle. ਤੋ ਕੀ ਸੀਗਾ ਆਰਕੀਮੀਡੀਜ਼ ਪ੍ਰਿੰਸੀਪਲ? ਯਾਦ ਕਰੋ, when a body is immersed in a liquid completely or partially, it loses its weight. ਤੇ ਜਿਹੜਾ loss in weight ਹੈ, that is given by the weight of the liquid displaced. ਤੋ ਇਹਦੇ ਬੇਸਿਸ ਦੇ ਉੱਤੇ ਇਹ ਕੰਮ ਕਰੂਗਾ। ਤੋ ਬੱਚੋ, ਇਹਦੇ 'ਚ ਕੀ ਹੈ, ਜਿਵੇਂ ਮੈਂ ਡਾਇਗਰਾਮ ਦਿਖਾਇਆ, ਤੁਸੀਂ ਦੇਖਿਆ ਵੀ ਹੋਣਾ, ਮੈਂ ਤੁਹਾਨੂੰ ਅੱਗੇ ਜਾ ਕੇ ਸ਼ੋਅ ਕਰੂੰਗਾ ਹਾਈਡਰੋਮੀਟਰਸ ਆਪਾਂ ਕਿੱਥੇ ਯੂਜ਼ ਕਰਦੇ ਹਾਂ। It is ਜਦੋਂ ਆਪਾਂ ਇਹਦੀ ਗੱਲ ਕਰਾਂਗੇ, ਇਹ ਨਾ ਜਿਹੜਾ ਵੀ ਇਹ ਗਲਾਸ ਦੀ ਇਸ ਤਰ੍ਹਾਂ ਦੀ ਆਪਣੇ ਕੋਲ ਟਿਊਬ ਹੋਊਗੀ ਵਿਚ is sealed, ਵੇ ਉਹਦਾ ਕੀਤਾ ਹੋਊਗਾ ਆਪਾਂ, ਇਹ ਫਲੋਟ ਕਰੂਗੀ in a liquid. Now we know that ਜਿਵੇਂ ਮੈਂ ਇੱਥੇ ਲਿਖਿਆ, sinking deeper in less denser liquid, ਯਾਨੀ ਕਿ ਜੇਕਰ ਇਹਨੂੰ ਡਿਪ ਕਰਾਂਗੇ ਆਪਾਂ ਲੈਸ ਡੈਂਸਰ ਲਿਕੁਇਡ ਦੇ ਵਿੱਚ ਤਾਂ ਇਹ ਕੀ ਹੈ, ਜ਼ਿਆਦਾ ਡੂੰਘੀ ਜਾਊਗੀ, ਯਾਨੀ ਕਿ ਸਿੰਕ ਡੀਪਰ ਹੋਊਗੀ, and less deep in denser liquid, ਯਾਨੀ ਕਿ ਜੇਕਰ ਆਪਾਂ ਇਹਨੂੰ ਡੁਬੋਵਾਂਗੇ ਜ਼ਿਆਦਾ ਡੈਂਸਿਟੀ ਵਾਲੇ ਲਿਕੁਇਡ ਦੇ ਵਿੱਚ ਤਾਂ ਕੀ ਹੋਊਗੀ, ਇਹ ਘੱਟ ਡੂੰਘੀ ਜਾਊਗੀ। ਤਾਂ ਇਹਦੇ ਬੇਸਿਸ ਦੇ ਉੱਤੇ ਅਸੀਂ ਕੀ ਇਹ ਲਿਕੁਇਡ ਦੀ ਡੈਂਸਿਟੀ ਨੂੰ ਮੈਜ਼ਰ ਕਰਾਂਗੇ relative to the water. Okay, now what is the physics behind the hydrometer? ਤੋ ਜਿਵੇਂ ਮੈਂ ਤੁਹਾਨੂੰ ਹੁਣੇ ਦੱਸਿਆ ਸੀਗਾ, ਆਰਕੀਮੀਡੀਜ਼ ਪ੍ਰਿੰਸੀਪਲ ਜਿਹੜਾ ਹੈਗਾ ਯੂਜ਼ ਹੁੰਦਾ ਹੈ ਇਨ ਦੀ Hydrometer. ਤੋ ਇਹਦੀ ਸਟੇਟਮੈਂਟ ਵੀ ਮੈਂ ਤੁਹਾਨੂੰ ਦੱਸਤੀ ਸੀ, an immersed object experience an upward buoyant force equal to the weight of the fluid it displaces. Okay, buoyancy and density. Hydrometer float when the buoyant force equal to the weight, ਯਾਨੀ ਕਿ weight of the instrument. ਦੇਖੋ, ਕੋਈ ਵੀ ਆਪਾਂ ਗੱਲ ਕਰਾਂਗੇ, ਕੋਈ ਵੀ ਬਾਡੀ ਕਿਸੇ ਵੀ ਫਲੂਇਡ, ਕਿਸੇ ਵੀ ਲਿਕੁਇਡ ਦੇ ਵਿੱਚ ਕਦੋਂ ਤੱਕ ਫਲੋਟ ਕਰਦੀ ਹੈ? ਜਦੋਂ ਤੱਕ ਕੀ ਹੈ, ਜਿਹੜਾ ਬੁਆਇੰਟ ਫੋਰਸ ਉੱਪਰ ਨੂੰ ਲੱਗੂਗਾ ਤੇ ਉਹਦਾ weight ਹੈ, that balances. ਤੋ ਇਹਦੇ 'ਚ ਇਹੋ ਗੱਲ ਲਿਖੀ ਹੈ, hydrometer float when the buoyant force is equal to the weight of the instrument. ਇਹਦੇ 'ਚ ਯੂਜ਼ ਕਰਾਂਗੇ। ਇਸ ਬਾਰੇ ਵੀ ਗੱਲ ਕਰ ਲਈ ਆਪਾਂ, ਲੈਸ ਡੈਂਸਰ ਲਿਕੁਇਡ। ਤਾਂ ਹੁਣੇ ਦੱਸਿਆ ਸੀਗਾ, ਜੇਕਰ ਆਪਣਾ ਲਿਕੁਇਡ ਹੈ ਜਿਹੜਾ ਉਹ ਲੈਸ ਡੈਂਸਰ ਹੈ, ਤਾਂ ਉਹਦੇ 'ਚ ਆਪਣਾ ਜਿਹੜਾ ਇਨਸਟਰੂਮੈਂਟ ਹੈ ਜ਼ਿਆਦਾ ਡੀਪ ਤੱਕ ਸਿੰਕ ਹੋਊਗਾ, ਐਂਡ ਮੋਰ ਡੈਂਸਰ ਲਿਕੁਇਡ ਦੇ ਵਿੱਚ ਕੀ ਹੈ, ਇਹ ਘੱਟ ਡੂੰਘਾ ਜਾਊਗਾ। ਯਾਨੀ ਕਿ ਲੈਸ ਡੈਂਸ ਕੀ ਹੋਊਗਾ ਆਪਣੇ ਕੋਲ, ਸਿੰਕ ਲੈਸ ਡੀਪ, ਜਦੋਂ ਆਪਾਂ ਇਹਨੂੰ ਕੀ ਕਰਾਂਗੇ, ਕਿਸੇ ਇਹੋ ਜਿਹੇ ਫਲੂਇਡ ਦੇ ਵਿੱਚ ਕਰਾਂਗੇ ਜਿਹਦੀ ਡੈਂਸਿਟੀ ਜ਼ਿਆਦਾ। ਇਹਨਾਂ ਚੀਜ਼ਾਂ ਨੂੰ ਆਪਾਂ ਇੱਥੇ ਯੂਜ਼ ਕਰਾਂਗੇ। ਨਾਓ ਬੱਚੋ, ਤੁਸੀਂ ਦੇਖੋ ਇਹਦੇ ਯੂਜ਼ਸ ਤੇ ਮੈਂ ਤੁਹਾਨੂੰ ਇੱਥੇ ਡਾਇਗਰਾਮਸ ਵੀ ਦਿਖਾਇਆ, ਤੁਸੀਂ ਦੇਖੇ ਹੋਣੇ ਆ। ਬੱਚੋ, ਧਿਆਨ ਨਾਲ ਦੇਖੋ, ਇਸ ਤਰ੍ਹਾਂ ਦਾ ਇਨਸਟਰੂਮੈਂਟਸ ਦੇਖਿਆ ਹੋਣਾ ਤੁਸੀਂ। ਜੇਕਰ ਤੁਹਾਡੇ ਘਰੇ ਇਨਵਰਟਰ ਹੈ, ਉਹਦੀਆਂ ਬੈਟਰੀਜ਼ ਹੁੰਦੀਆਂ ਜਿਹੜੀਆਂ ਵੱਡੇ ਵਾਲੀਆਂ, ਸਮ ਟਾਈਮ ਜੇਕਰ ਉਹਨਾਂ 'ਚ ਕੋਈ ਦਿੱਕਤ ਆਉਂਦੀ ਹੈ ਤਾਂ ਮਕੈਨਿਕ ਨਾ ਇਸ ਤਰ੍ਹਾਂ ਦਾ ਇੱਕ ਡਿਵਾਈਸ ਲੈ ਕੇ ਆਉਂਦਾ। ਉਹ ਉਹਨੂੰ ਪੰਜਾਬੀ 'ਚ ਬੋਲਦੇ ਹੁੰਦੇ ਆ ਗ੍ਰੈਵਿਟੀ ਮੀਟਰ। ਉਹ ਐਕਚੁਅਲੀ ਕੀ ਹੈ? It is a category of hydrometer. ਇਹ ਵਾਲਾ ਹਾਈਡਰੋਮੀਟਰ ਹੈ ਜਿਹੜਾ ਬੈਟਰੀਜ਼ ਦੀ ਹੈਲਥ ਚੈੱਕ ਕਰਨ ਦੇ ਕੰਮ ਆਉਂਦਾ ਹੈ। ਤੋ ਹਾਈਡਰੋਮੀਟਰ ਕੀ ਹੈ? It will check the battery the health. Health means ਉਹਦੇ ਚ ਐਸਿਡਸ ਦੀ ਗੱਲ ਕਰੂਗਾ। ਐਕਚੁਅਲੀ ਕੀ ਹੈ, ਇਹ ਜਿਹੜੀ ਬੈਟਰੀਜ਼ ਹੁੰਦੀ ਆਪਾਂ ਘਰੇ ਯੂਜ਼ ਕਰਦੇ ਹਾਂ, ਲੈਡ ਐਸੀਟੇਟ ਬੈਟਰੀਜ਼ ਹੁੰਦੀ ਹੈ, ਇਹਨਾਂ 'ਚ ਸਲਫਿਊਰਿਕ ਐਸਿਡ ਪੈਂਦਾ ਹੁੰਦਾ। ਐਕਚੁਅਲੀ ਕੀ ਹੈ, ਉਹ ਜਿਹੜਾ ਮਕੈਨਿਕ ਹੈ, with the help of the battery hydrometer, ਇਹ ਉਸ ਸਲਫਿਊਰਿਕ ਐਸਿਡ ਦੀ ਡੈਂਸਿਟੀ ਚੈੱਕ ਕਰਦੇ ਹੁੰਦੇ। On the basis of that ਉਹ ਆਪਾਂ ਨੂੰ ਕਹਿੰਦੇ ਆ ਜੀ ਇਹਦੇ 'ਚ ਕੋਈ ਦਿੱਕਤ ਆ ਗਈ ਹੈ, ਐਸਿਡ ਪਾਉਣ ਦੀ ਲੋੜ ਹੈਗੀ ਹੈ ਕਿ ਨਹੀਂ ਹੈ। ਇਹਦੇ ਯੂਜ਼ਸ ਐਂਡ ਟਾਈਪਸ ਦੇਖੋ ਵੀ, ਇੱਕ ਤਾਂ ਹਾਈਡਰੋਮੀਟਰ ਲੈਕਟੋਮੀਟਰ ਹੁੰਦਾ। ਲੈਕਟੋ ਆਪਾਂ ਵਰਡ ਯੂਜ਼ ਕਰਦੇ ਹਾਂ ਇਨ ਕੇਸ ਆਫ ਦੀ ਜਿਹੜੇ ਡੇਅਰੀ ਪ੍ਰੋਡਕਟਸ ਹੈ, ਜਿਵੇਂ ਮਿਲਕ ਹੈ, ਮਿਲਕ ਦੀ ਪਿਓਰਿਟੀ ਚੈੱਕ ਕਰਨੀ ਹੋਵੇ ਤਾਂ ਆਪਣੇ ਕੋਲੇ ਕੀ ਹੈ? ਲੈਕਟੋਮੀਟਰ ਹੈ। ਬੇਸਿਕਲੀ ਬੱਚੋ, ਪਿਓਰਿਟੀ ਨਾ ਇਹ ਸਿਰਫ ਵਾਟਰ ਲਾਈਕ ਦੀ ਪਿਓਰਿਟੀ ਹੀ ਚੈੱਕ ਕਰੂਗਾ ਵੀ ਅਡਲਟਰੇਸ਼ਨ ਆਪਾਂ ਵਾਟਰ ਦੀ ਕੀਤੀ ਹੈ ਕਿ ਨਹੀਂ। ਇੱਕ ਅਲਕੋਹਲ ਮੀਟਰ ਹੁੰਦਾ ਹੈ। ਇਹ ਨਾ ਜਿਹੜੇ ਆਪਣੇ ਕੋਲੇ ਸਪਿਰਿਟਸ ਹੁੰਦੇ ਆ, ਜਿਵੇਂ ਆਪਾਂ ਗੱਲ ਕਰੀ ਮਿਥਾਈਲ ਅਲਕੋਹਲ ਆਪਾਂ ਲੈਬੋਰਟਰੀਜ਼ ਦੇ ਵਿੱਚ ਵੀ ਯੂਜ਼ ਕਰਦੇ ਹਾਂ, ਤਾਂ ਉਹਦੇ ਚ ਅਲਕੋਹਲ ਦਾ ਕੰਟੈਂਟਸ ਆਪਾਂ ਮੈਜ਼ਰ ਕਰਨਾ ਹੋਵੇ, we will use alcohol meter. Then we have the battery hydrometer. We have 2 3 more ਇਹਦੀਆਂ ਆਪਣੇ ਕੋਲੇ ਕੈਟੇਗਰੀਜ਼ ਹੈ, ਪਰ ਮੈਂ ਇੱਥੇ ਸ਼ੋਅ ਨਹੀਂ ਕੀਤੀ ਹੈ। ਤਿੰਨ ਮੇਜਰ ਕੈਟੇਗਰੀਜ਼ ਮੈਂ ਤੁਹਾਨੂੰ ਸ਼ੋਅ ਕਰਤੀ ਹਾਂ। Next, pressure cooker. ਬੱਚੋ, ਆਪਣੇ ਸਾਰਿਆਂ ਦੇ ਘਰੇ Pressure Cooker ਹੈਗਾ, ਆਪਾਂ ਦੇਖ ਲਿਆ, it is a pressure cooker. Now pressure cooker ਦੇ ਵਿੱਚ ਕੀ ਹੈ? First of all, we will see its principle. ਦੇਖੋ, ਪ੍ਰਿੰਸੀਪਲ ਦੇ ਵਿੱਚ ਕੀ ਹੈ? Pressure Cooker ਦੇ ਵਿੱਚ ਜਦੋਂ ਇਹਨੂੰ ਆਪਾਂ ਹੀਟ ਕਰਦੇ ਹਾਂ, ਕੋਈ ਵੀ ਇਹਦੇ 'ਚ ਆਪਣੇ ਕੋਲੇ ਫੂਡ ਪ੍ਰੋਡਕਟ ਹੈ, ਤਾਂ ਇਹਦੇ 'ਚ ਕੀ ਹੁੰਦਾ? ਪ੍ਰੈਸ਼ਰ ਹੈ ਜਿਹੜਾ ਉਹ ਰਾਈਜ਼ ਹੁੰਦਾ। ਤਾਂ Pressure Cooker ਦੇ ਵਿੱਚ ਕੀ ਹੈ?
ਪ੍ਰੈਸ਼ਰ ਹੈ ਜਿਹੜਾ ਰਾਈਜ਼ ਹੋਊਗਾ, ਵਧੂਗਾ। ਉਹਦੇ ਨਾਲ ਕੀ ਹੋਊਗਾ? Boiling point of the water, ਜਿਹੜਾ ਵੀ ਇਹਦੇ 'ਚ ਆਪਣੇ ਕੋਲੇ ਵਾਟਰ ਕੰਟੈਂਟ ਹੈਗਾ, ਉਹਦਾ ਬੋਇਲਿੰਗ ਪੁਆਇੰਟ ਕੀ ਹੈ? ਇਨਕਰੀਜ਼ ਹੋ ਜਾਊਗਾ। ਬੱਚੋ, ਬੋਇਲਿੰਗ ਪੁਆਇੰਟ ਕਿੰਨਾ ਹੁੰਦਾ ਵਾਟਰ ਦਾ? 100 ਡਿਗਰੀ ਸੈਲਸੀਅਸ। ਨਾਰਮਲੀ ਜਿਹੜਾ ਪਾਣੀ ਹੈ, ਇਹ ਕੀ ਹੈ? 100 ਡਿਗਰੀ ਸੈਲਸੀਅਸ ਦੇ ਉੱਤੇ ਬੋਇਲ ਕਰਦਾ, but inside the pressure cooker, when pressure is increased, ਇਹ ਜਿਹੜਾ ਬੋਇਲਿੰਗ ਪੁਆਇੰਟ ਹੈ, ਇਨਕਰੀਜ਼ ਹੋ ਜਾਂਦਾ ਹੈ, ਲਗਭਗ 120, 121 ਡਿਗਰੀ ਸੈਲਸੀਅਸ ਤੱਕ ਇਹਦਾ ਟੈਂਪਰੇਚਰ ਪਹੁੰਚ ਜਾਂਦਾ ਹੈ। ਉਹਦੇ ਨਾਲ ਕੀ ਇਹ ਫੂਡ ਹੈ ਜਿਹੜਾ ਘੱਟ ਸਮੇਂ ਦੇ ਵਿੱਚ ਆਪਣੇ ਕੋਲੇ ਕੁੱਕ ਹੋ ਜਾਂਦਾ ਹੈ। ਬੱਚੋ, look at this diagram. ਇਸ Pressure Cooker ਨੂੰ ਧਿਆਨ ਨਾਲ ਦੇਖੋ, ਇਹਦੇ 'ਚ ਕੀ ਕੁਛ ਹੈ। ਮੇਜਰ ਚੀਜ਼ਾਂ ਆਪਾਂ ਦੇਖੀਏ। ਸਾਰਿਆਂ ਨਾਲੋਂ ਪਹਿਲਾਂ ਬੱਚੋ ਦੇਖੋ, ਇਹਦਾ ਢੱਕਣ ਹੁੰਦਾ ਜਿਹੜਾ, ਇਹਨੂੰ ਕੀ ਕਹਿੰਦੇ ਆ ਆਪਾਂ? ਲਿਡ। ਇਹਦੇ ਉੱਤੇ ਇੱਕ ਰਿੰਗ ਚੜਿਆ ਹੁੰਦਾ। ਘਰ ਜਾ ਕੇ ਤੁਸੀਂ ਦੇਖਿਓ Pressure Cooker ਦੇ ਵਿੱਚ, ਉਹਨੂੰ ਕੀ ਕਵਾਂਗੇ ਆਪਾਂ? ਸੀਲਿੰਗ ਰਿੰਗ, ਜਿਹੜਾ ਆਪਣੇ ਕੋਲੇ ਰਿੰਗ ਲੱਗਿਆ ਹੋਇਆ। Then we have ਆ ਜਿਹੜੀ ਵਿਸਲ ਲੱਗੀ ਹੁੰਦੀ ਹੈ, ਇਹ ਕੀ ਹੈ? ਪ੍ਰੈਸ਼ਰ ਰੈਗੂਲੇਟਰ ਹੈ। ਇਹਦੇ 'ਚ ਕੀ ਹੈ? ਇੱਕ ਵੈਂਟ ਹੁੰਦਾ, ਉਹ ਕੀ ਹੈ? ਵੈਂਟ ਪਾਈਪ ਹੈ। ਓਕੇ, ਇੱਕ ਬੱਚੋ ਇੱਥੇ ਵਾਲਵ ਲੱਗਿਆ ਹੁੰਦਾ, ਤੁਸੀਂ ਦੇਖੋਗੇ ਪ੍ਰੈਸ਼ਰ, ਇਹ ਬੜਾ ਮੇਜਰ ਹੈ ਇਹ ਚੀਜ਼, ਇਹ ਵਾਲਵ ਜਿਹੜਾ Pressure Cooker ਦੇ ਉੱਪਰ ਲੱਗਿਆ ਹੁੰਦਾ। ਇਹ ਨਾ ਕੋਈ ਸਮ ਟਾਈਮ ਮੰਨ ਲਓ ਕੁੱਕਰ ਦੇ ਵਿੱਚ, ਤੁਹਾਡੇ ਕੋਲੇ Pressure Cooker ਦੇ ਵਿੱਚ ਓਵਰ ਪ੍ਰੈਸ਼ਰ ਕ੍ਰੀਏਟ ਹੋ ਜੇ, then ਇਹ ਵਾਲਵ ਕੰਮ ਆਉਂਦਾ ਆਪਣੇ ਕੋਲੇ। Then ਨੀਚੇ ਜਿਹੜਾ ਹੈਗਾ ਬੇਸ ਹੈ ਜਿਹੜਾ ਕੁਕਿੰਗ ਰੈਕ ਹੋ ਗਿਆ, ਇਹਦਾ ਹੈਂਡਲ ਹੁੰਦਾ, ਬਾਡੀ, ਕੁੱਕਰ ਦੀ ਜਿਹੜੀ ਬਾਡੀ ਹੈ ਨਾ ਇਸ cooker the, that should also be, we can say that, strong material ਦੀ ਹੋਣੀ ਚਾਹੀਦੀ ਹੈ। We will make with the help of steel ਜਾਂ ਐਲੂਮੀਨੀਅਮਸ ਦੇ ਵੀ ਕੁੱਕਰਸ ਆਉਂਦੇ ਆ। ਓਕੇ, ਤੋ ਇਹ ਗੱਲ ਯਾਦ ਰੱਖੋਗੇ। ਤਾਂ Pressure Cooker ਦੇ ਵਿੱਚ ਕੀ ਹੈ ਬੇਸਿਕਲੀ, ਕੀ ਹੈ, ਜਿਹੜਾ ਵੀ ਜਦੋਂ ਆਪਾਂ ਪ੍ਰੈਸ਼ਰ ਕੁੱਕ ਕਰਾਂਗੇ ਕਿਸੇ ਚੀਜ਼ ਨੂੰ, ਤਾਂ ਉਹਦਾ ਪ੍ਰੈਸ਼ਰ ਰਾਈਜ਼ ਕਰੂਗਾ। ਉਹਦੇ ਨਾਲ ਕੀ ਹੋਊਗਾ? ਬੋਇਲਿੰਗ ਪੁਆਇੰਟ ਜਿਹੜਾ ਅੰਦਰ ਵਾਟਰ ਕੰਟੈਂਟ ਹੈਗਾ, ਵਾਟਰ ਹੈਗਾ, ਦਾ ਬੋਇਲਿੰਗ ਪੁਆਇੰਟ ਇਨਕਰੀਜ਼ ਹੋ ਜਾਊਗਾ, ਜਿਹਦੇ ਨਾਲ ਕੀ ਆਪਣਾ ਜਿਹੜਾ ਫੂਡ ਹੈ ਉਹ ਜਲਦੀ ਕੁੱਕ ਹੋ ਜਾਊਗਾ। ਉਹਨਾਂ ਚੀਜ਼ਾਂ ਨੂੰ ਹੀ ਮੈਂ ਦੁਬਾਰਾ ਲਿਖਿਆ ਹੋਇਆ ਇੱਥੇ ਪ੍ਰਿੰਸੀਪਲ ਦੇ ਵਿੱਚ, increased pressure, higher boiling point. ਦੇਖੋ, ਨਾਰਮਲੀ ਕੀ ਹੈ, ਵਾਟਰ ਹੈ ਜਿਹੜਾ ਇਹ 100 ਡਿਗਰੀ ਸੈਲਸੀਅਸ ਦੇ ਉੱਤੇ ਬੋਇਲ ਕਰਦਾ। ਬੱਚਿਓ, ਆ ਜਿਹੜਾ ਨਾ ਫਾਰਨਹੀਟਸ ਦੇ ਵਿੱਚ ਲਿਖਿਆ 212, ਇਹ ਵੀ ਮਲਟੀਪਲ ਕੁਐਸਚਨਸ ਦੇ ਵਿੱਚ ਯਾਦ ਰੱਖੋ, ਫਾਰਨਹੀਟ ਤੇ ਸੈਲਸੀਅਸ ਦੇ ਵਿੱਚ ਕੀ ਰਿਲੇਸ਼ਨਸ ਹੁੰਦੇ ਆ। ਜਦੋਂ ਇਸ Pressure Cooker ਦੇ ਵਿੱਚ ਆਪਾਂ ਵਾਟਰ ਨੂੰ ਬੋਇਲ ਕਰਾਂਗੇ, ਤਾਂ ਆਪਾਂ ਦੇਖਿਆ ਸੀਗਾ ਉਹਦਾ ਜਿਹੜਾ ਬੋਇਲਿੰਗ ਟੈਂਪਰੇਚਰ ਹੈ ਉਹ ਇਨਕਰੀਜ਼ ਹੋ ਕੇ, ਮੈਂ ਪਿਛਲੀ ਸਲਾਈਡ ਦੇ ਵਿੱਚ ਵੀ ਦੱਸਿਆ ਸੀਗਾ, ਲਗਭਗ 120 121 ਡਿਗਰੀ ਸੈਲਸੀਅਸ ਹੋ ਜਾਂਦਾ ਹੈ। ਤਾਂ ਜਦੋਂ ਆਪਾਂ ਹੀਟ ਕਰਦੇ ਹਾਂ ਤਾਂ ਸੀਲਡ ਇਨਵਾਇਰਨਮੈਂਟ ਹੁੰਦਾ, ਉਹਦੇ 'ਚ ਕੀ ਹੈ? ਸਟੀਮ ਉਹਦੇ ਚੋਂ ਕੀ ਹੈ? ਬਾਹਰ ਨਹੀਂ ਜਾ ਸਕਦੀ। So pressure builds up, rising water boiling point significantly.
ਉਸ Pressure Cooker ਨੂੰ ਜਦੋਂ ਆਪਾਂ ਸੀਲ ਕੀਤਾ ਹੋਇਆ ਤੇ ਆਪਾਂ ਉਹਨੂੰ ਹੀਟ ਕਰਾਂਗੇ, ਤਾਂ ਉਹਦੇ ਨਾਲ ਕੀ ਸਟੀਮ ਤਾਂ ਬਾਹਰ ਨਹੀਂ ਜਾ ਪਾਊਗੀ। ਤਾਂ ਉਹ ਕੀ ਹੋਊਗਾ? ਉਸ Pressure Cooker ਦੇ ਅੰਦਰ ਟੈਂਪਰੇਚਰ ਇਨਕਰੀਜ਼ ਹੋਊਗਾ, ਜਿਹਦੇ ਨਾਲ ਕੀ ਹੈ, boiling point of water get increase significantly. ਸੋ ਇਹ ਮੈਂ ਕੀ ਦੱਸਿਆ ਸੀਗਾ, 100 ਡਿਗਰੀ ਤੋਂ ਵੱਧ ਕੇ ਕਿੰਨਾ ਹੋ ਜਾਂਦਾ? ਲਗਭਗ ਮੈਂ ਲਿਖਿਆ ਸੀਗਾ 121 degree Celsius. Faster cooking, what does it mean? ਦੇਖੋ, this high temperature, ਜਿਹੜਾ ਇਹ ਟੈਂਪਰੇਚਰ 'ਚ ਵਾਧਾ ਹੋਇਆ, cooks food much faster than conventional boiling or steaming. ਇਹ ਜਿਹੜਾ ਵਧਿਆ ਹੋਇਆ ਟੈਂਪਰੇਚਰ ਹੈ, ਇਹਦੇ ਕਰਕੇ ਕੀ ਹੈ, ਆਪਣੇ ਕੋਲੇ ਜਿਹੜਾ ਫੂਡ ਹੈ, ਇਹ ਜ਼ਿਆਦਾ ਤੇਜ਼ੀ ਨਾਲ ਕੀ ਹੈ, ਕੁੱਕ ਹੋ ਜਾਂਦਾ ਹੈ। Okay, efficient heat transfer. ਦੇਖੋ, ਸਟੀਮ ਬਣ ਗਈ ਇਹਦੇ 'ਚ। ਹੁਣ ਸਟੀਮ ਕੀ ਹੈ? ਉਹ ਕੀ ਹੈ, ਜਿਹੜਾ ਵੀ ਆਪਣੇ ਕੋਲੇ Pressure Cooker ਦੇ ਵਿੱਚ ਫੂਡ ਆਪਣੇ ਕੋਲੇ ਆਈਟਮ ਸੀਗੀ, ਉਹ ਕੀ ਹੈ, ਸਿਗਨੀਫੀਕੈਂਟਲੀ ਕੀ ਹੈ, ਹੀਟ ਹੋਊਗੀ, ਪ੍ਰੋਪਰਲੀ ਹੀਟ ਅਪ ਹੋਊਗੀ, ਕਿਉਂਕਿ ਉਹਦੇ 'ਚ ਕੀ ਹੈ, ਦੇਖੋ, ਜਿਵੇਂ ਮੈਂ ਲਿਖਿਆ ਤੇ steam transfer heat efficiently and pressure forces moisture and flavor into the food. ਤੋ ਸਟੀਮ ਕੀ ਹੈ, ਉਹ ਟਰਾਂਸਫਰ ਕਰੂਗੀ ਹੀਟ ਐਫੀਸ਼ੀਐਂਟਲੀ ਐਂਡ ਜਿਹੜਾ ਪ੍ਰੈਸ਼ਰ ਬਿਲਡ ਅਪ ਹੋਇਆ ਨਾ, ਉਹ ਫੋਰਸ ਕਰੂਗਾ। ਮੰਨ ਲਓ ਆਪਣੇ ਕੋਲੇ ਕੋਈ ਵੈਜੀਟੇਬਲ ਆਪਾਂ ਕੁੱਕ ਕਰ ਰਹੇ ਹਾਂ, ਕੋਈ ਵੀ ਫੂਡ ਕੁੱਕ ਕਰ ਰਹੇ ਹਾਂ, ਉਹਦੇ ਜਿਸ ਤਰ੍ਹਾਂ ਦੇ ਵੀ ਆਪਾਂ ਫਲੇਵਰਸ ਡਾਲੇ ਹੋਏ ਆ, ਕੋਈ ਵੀ ਮਸਾਲੇ ਪਾਏ ਹੋਏ ਆ, ਉਹ ਕੀ ਹੈ, ਉਸ ਫੂਡ ਪ੍ਰੋਡਕਟ ਦੇ ਅੰਦਰ ਤੱਕ ਡੀਪਲੀ ਜਾਣਗੇ, ਕਿਉਂਕਿ ਉਹਦੇ 'ਚ ਪ੍ਰੈਸ਼ਰ ਉਹਨਾਂ ਨੂੰ ਫੋਰਸ ਕਰੂਗਾ। Okay, so that is the basic things ਜਿਹੜੀਆਂ ਯੂਜ਼ ਹੁੰਦੀਆਂ ਇਨ ਦੀ Pressure Cooker. ਹਾਂਜੀ, ਅਗੇਨ ਮੈਂ ਤੁਹਾਨੂੰ ਆ ਡਾਇਗਰਾਮ ਵੈਸੇ ਮੈਂ ਪਹਿਲਾਂ ਹੀ ਐਕਸਪਲੇਨ ਕਰਤਾ ਸੀਗਾ। Again, we can say that pot and lid. ਆ ਲਿਡ ਲੱਗੀ ਹੁੰਦੀ ਹੈ ਇਹਦੇ ਤੇ, ਢੱਕਣ ਹੋ ਗਿਆ ਨਾ ਜਿਹੜਾ ਪ੍ਰੋਪਰ, ਓਕੇ, ਟਾਈਟਲੀ ਲੱਗਿਆ ਹੋਣਾ ਚਾਹੀਦਾ। ਤੇ ਇਹਦੇ ਅੰਦਰ ਰਿੰਗ ਹੁੰਦਾ ਇੱਕ, ਉਹਨੂੰ ਬੱਚੋ ਗੈਸਕਟ ਕਹਿੰਦੇ ਆਪਾਂ। ਜਿਹੜਾ ਤੁਸੀਂ ਦੇਖੋਗੇ ਨਾ, ਕੁੱਕਰ ਨੂੰ ਖੋਲ ਕੇ ਦੇਖਿਓ, ਢੱਕਣ ਦੇ ਨੀਚੇ ਆਪਣੇ ਕੋਲ ਇੱਕ ਰਿੰਗ ਟਾਈਪ ਕਾਲੇ ਰੰਗ ਦਾ ਇੱਕ ਆਪਣੇ ਕੋਲੇ ਮੋਲਡ ਹੁੰਦਾ ਹੈ, ਉਹ ਸਿਲੀਕੋਨ ਦਾ ਬਣਿਆ ਹੁੰਦਾ ਹੈ। So that is the gasket. ਇਹ ਕੀ ਹੈ? Rubber ring ensuring an air tight seal. Pressure regulator valves ਹੁੰਦੇ ਆ। ਤੋ ਇਹਦੇ ਚ ਕੀ ਹੈ, ਆ ਪ੍ਰੈਸ਼ਰ ਰੈਗੂਲੇਟਰ ਵਾਲਵ ਹੋ ਗਏ ਨਾ, ਜਿਹੜੇ ਆਪਾਂ ਕਹਿੰਦੇ ਕੁੱਕਰ ਦੇ ਉੱਤੇ ਸੀਟੀ ਲੱਗੀ ਹੋਈ ਹੈ, that is the whistle ਜਿਹੜੀ ਜਿਹਨੂੰ ਕਹਿ ਦਾਂਗੇ ਆਪਾਂ, ਜੈਗਲਰ ਵੀ ਅੱਜ ਕੱਲ੍ਹ ਲਾਉਂਦੇ ਹੁੰਦੇ ਆ। Then safety valve ਮੈਂ ਦੱਸਿਆ ਸੀ ਇੱਥੇ। ਸੇਫਟੀ ਵਾਲਵ ਕੀ ਹੈ? It is a backup to release dangerous pressure if main valve fail. ਦੇਖੋ, ਸਮ ਟਾਈਮ ਇਹ ਵੀ ਧਿਆਨ ਰੱਖਣਾ ਹੈ, ਕਈ ਵਾਰ ਨਾ ਜਿਹੜਾ ਆਪਣੇ ਕੋਲੇ ਇੱਥੇ ਆ ਜਿਹੜਾ ਵੈਂਟ ਪਾਈਪ ਹੁੰਦੀ ਹੈ, ਜਿੱਥੇ ਯਾਨੀ ਕਿ ਵਿਸਲ ਲੱਗੀ ਹੋਈ ਹੈ, ਇਹ ਨਾ ਇਹਦੀ ਵੈਂਟ ਪਾਈਪ ਕਿਸੇ ਵੀ ਕਾਰਨ ਕਰਕੇ ਬਲੌਕ ਹੋ ਜਾਂਦੀ ਹੈ, ਯਾਨੀ ਕਿ ਇਹ ਪ੍ਰੈਸ਼ਰ ਨੂੰ ਰਿਲੀਜ਼ ਨਹੀਂ ਕਰ ਪਾਊਗੀ। ਤੋ then ਆ ਜਿਹੜਾ ਪ੍ਰੈਸ਼ਰ ਪਲੱਗ ਹੈ ਨਾ ਆਪਣੇ ਕੋਲੇ, ਓਵਰ ਪ੍ਰੈਸ਼ਰ ਪਲੱਗ ਹੈ, ਯਾਨੀ ਕਿ ਸੇਫਟੀ ਵਾਲਵ ਹੈ। ਇਹਦਾ ਕੰਮ ਹੁੰਦਾ ਇਹ ਇੱਥੋਂ ਪ੍ਰੈਸ਼ਰ ਰਿਲੀਜ਼ ਕਰ ਦਿੰਦਾ ਹੈ, ਓਕੇ। ਉਹਦੇ ਨਾਲ ਕੀ ਹੈ, ਕੁੱਕਰ ਹੈ ਜਿਹੜਾ ਆਪਣਾ ਉਹ ਸੇਫ ਰਹਿੰਦਾ। ਅਦਰਵਾਈਜ਼ ਕੀ ਹੈ, ਇਹ ਕੰਮ ਨਾ ਕਰੇ ਤੇ ਆਪਣੀ ਵਿਸਲ ਵਾਲੀ ਵੈਂਟ ਪਾਈਪ ਵੀ ਬਲੌਕ ਹੋ ਜਾਏ, then there are chances ਇਹ ਵੀ ਇਹ ਜਿਹੜਾ ਕੁੱਕਰ ਹੈ ਫਟ ਸਕਦਾ ਹੈ, ਕਿਉਂਕਿ ਇਹ ਦੋਨੋਂ ਬੰਦ ਹੋ ਗਏ। ਸਮ ਟਾਈਮ ਆਪਣਾ ਜਿਹੜਾ ਮਟੀਰੀਅਲ ਆਫ the cooker ਹੁੰਦਾ ਹੈ, ਇਹ ਵੀ ਕੀ ਹੈ, ਡੀਗ੍ਰੇਡ ਹੋ ਜਾਂਦਾ ਹੁੰਦਾ ਬਾਰ-ਬਾਰ, ਮਲਟੀਪਲ ਟਾਈਮਸ ਆਪਾਂ ਸਾਲੋਂ ਸਾਲ ਇਹਨੂੰ ਯੂਜ਼ ਕਰਦੇ ਹਾਂ, ਜਾਂ ਇਹ ਕੀ ਹੈ, ਮਟੀਰੀਅਲ ਇਹਦਾ ਵਧੀਆ ਨਾ ਬਣਿਆ ਹੋਵੇ, ਉਹਦੇ ਕਰਕੇ ਵੀ ਇਸ ਤਰ੍ਹਾਂ ਦੀਆਂ ਦਿੱਕਤਾਂ ਪ੍ਰੋਬੇਬਲੀ ਆ ਸਕਦੀਆਂ। ਬਟ ਧਿਆਨ ਕੀ ਰੱਖਣਾ ਹੈ, ਇਹ ਵਾਲਵ ਤੇ ਜਿਹੜਾ ਵੈਂਟ ਪਾਈਪ ਵਾਲਾ ਵਿਸਲ ਵਾਲਾ ਵਾਲਵ ਹੈ, ਠੀਕ ਹੋਵੇ। Then working process ਦੇਖੋ, ਬੜੀ ਸਿੰਪਲ ਗੱਲ ਹੈ ਵੀ ਬਾਰ-ਬਾਰ ਦੱਸਤੀ ਮੈਂ। ਆਪਣੇ ਕੋਲੇ ਕੀ ਸੀਲਿੰਗ ਐਂਡ ਹੀਟਿੰਗ ਤੋਂ ਸਮਾਲ ਅਮਾਉਂਟ ਆਫ ਲਿਕੁਇਡ ਕੀ ਹੈ ਆਪਣੇ ਕੋਲੇ is added to the pot and the lid is locked with a rubber gasket, creating an airtight seal, ਜਿਹਦੇ ਨਾਲ ਕੀ ਉਹ ਕੀ ਹੈ, ਕੋਈ ਵੀ ਫੂਡ ਪਾਇਆ, ਉਹਨੂੰ ਆਪਾਂ ਕੀ ਕਰਾਂਗੇ, ਲਿਡ ਨੂੰ ਬੰਦ ਕਰ ਦਾਂਗੇ ਤਾਂ ਇੱਕ ਤਰ੍ਹਾਂ ਦੀ ਸੀਲ ਹੋ ਗਈ, ਤਾਂ ਉਹਨੂੰ ਹੀਟ ਕਰਾਂਗੇ, ਪ੍ਰੈਸ਼ਰ ਤੇ ਸਟੀਮ ਬਿਲਡ ਅਪ ਤੋਂ ਜਦੋਂ ਉਹਨੂੰ ਹੀਟ ਕਰਾਂਗੇ, ਉਹਦੇ ਚ ਲਿਕੁਇਡ ਹੈ ਜਿਹੜਾ ਬੋਇਲ ਹੋਊਗਾ, ਪ੍ਰੈਸ਼ਰ ਇਨਕਰੀਜ਼ ਹੋਊਗਾ, ਕਿਉਂਕਿ ਸੀਲਡ ਇਨਵਾਇਰਨਮੈਂਟ ਹੈ। ਸੀਲਡ ਇਨਵਾਇਰਨਮੈਂਟ ਹੈ ਤਾਂ ਜਦੋਂ ਲਿਕੁਇਡ ਕੀ ਹੈ ਹੀਟ ਕਰਾਂਗੇ, ਬੋਇਲ ਅਪ ਹੋਊਗਾ, ਯਾਨੀ ਕਿ ਸਟੀਮ ਕੀ ਹੈ ਉਸ ਕੁੱਕਰ ਦੇ ਵਿੱਚ ਸੀਲ ਹੋਈ ਹੋਈ ਹੈ। ਸੋ ਕੀ ਇਹ ਸਟੀਮ ਉਹਦੇ ਚ ਟਰੈਪ ਹੋ ਜਾਊਗੀ, ਜਿਹੜੀ ਕੀ ਕਰੂਗੀ, ਆਪਣੇ ਪ੍ਰੈਸ਼ਰ ਨੂੰ ਇਨਕਰੀਜ਼ ਕਰੂਗੀ ਐਂਡ ਜਿਹੜਾ ਆਪਣਾ ਫੂਡ ਹੈ ਉਹਨੂੰ ਕੁੱਕ ਕਰੂਗੀ ਫਾਸਟਲੀ। Pressure ਰੈਗੂਲੇਟਰਸ ਤੁਹਾਨੂੰ ਦੱਸਤੇ, ਜਿਹੜੇ ਉਹਦੇ ਤੇ ਵਿਸਲ ਲੱਗੀ ਹੁੰਦੀ ਹੈ, ਇੰਡੀਕੇਟਰ ਹੋ ਗਿਆ ਆਪਣੇ ਕੋਲੇ, ਯਾਨੀ ਕਿ ਜਦੋਂ ਉਹ ਇੱਕ ਡਿਜ਼ਾਇਰਡ ਵੈਲਿਊ ਤੋਂ ਜ਼ਿਆਦਾ ਪ੍ਰੈਸ਼ਰ ਵੱਧਦਾ ਤਾਂ ਉਸ ਵਿਸਲ ਹੈ ਜਿਹੜੀ ਉੱਪਰ ਹੋ ਜਾਂਦੀ ਨਾ, it releases the steam. ਤੋਂ ਕੁਕਿੰਗ ਉਹਦੇ ਨਾਲ ਕੀ ਹੈ, ਹੁਣ ਆਪਣੇ ਕੋਲੇ ਜਿਹੜੀ ਸੀਲਡ ਸਟੀਮ ਹੈ, ਸੁਪਰ ਹੀਟਡ ਸਟੀਮ ਹੈ ਜਿਹੜੀ, ਉਹ ਕੀ ਕਰੂਗੀ, ਕੁੱਕ ਨੂੰ ਕੀ ਹੈ ਐਫੀਸ਼ੀਐਂਟਲੀ ਕੁੱਕ ਕਰੂਗੀ, ਤੇਜ਼ ਕੁੱਕ ਕਰੂਗੀ। ਓਕੇ, then ਅਗਲਾ ਟੌਪਿਕ ਹੈ ਬੱਚੋ Thermo-Flask. ਇਹ ਵੀ ਬੜਾ ਸਿੰਪਲ ਹੈ। ਦੇਖੋ, ਛੋਟੇ ਛੋਟੇ ਟੌਪਿਕਸ ਹੈ ਬੱਚੋ, ਬਰੀਫਲੀ ਪੜ੍ਹਨੇ ਆ ਇਹਦੇ ਵਿੱਚ ਆਪਾਂ। Thermo-Flask ਆਪਾਂ ਯੂਜ਼ ਕਰਦੇ ਹਾਂ ਨਾ, Thermo-Flask ਦਾ ਮੀਨਿੰਗ ਕੀ ਹੈ? ਘਰੇ ਜਿਵੇਂ ਆਪਣੇ ਕੋਲੇ ਇੱਕ ਬੋਟਲ ਹੁੰਦੀ ਹੈ ਜਿਹਦੇ 'ਚ ਆਪਾਂ ਪਾਣੀ ਪਾ ਦਈਏ, ਗਰਮ ਪਾਣੀ ਪਾਵਾਂਗੇ ਤਾਂ ਗਰਮ ਰਹਿੰਦਾ, ਠੰਡਾ ਪਾ ਦਾਂਗੇ ਤਾਂ ਠੰਡਾ ਰਹਿੰਦਾ। ਸਿਮਿਲਰਲੀ ਮਿਲਕ ਪਾਈਏ ਤਾਂ ਉਸ ਬੋਟਲ ਦੇ ਵਿੱਚ ਕੀ ਹੋਊਗਾ ਆਪਣੇ ਕੋਲੇ, ਗਰਮ ਪਾਇਆ ਤਾਂ ਆਲਮੋਸਟ ਗਰਮ ਰਹਿੰਦਾ, ਠੰਡਾ ਪਾ ਦਾਂਗੇ ਤਾਂ ਆਲਮੋਸਟ ਠੰਡਾ। ਕਾਰਨ ਇਹਦੇ ਕੀ ਹੁੰਦੇ? ਆਪਾਂ ਇਹਦੇ 'ਚ ਰੀਜ਼ਨ ਪੜ੍ਹਨੇ ਆ, what is the physics behind that? ਬੱਚੋ, ਮੈਂ ਉਹਦੀ ਇੰਟਰਨਲ ਸਟਰਕਚਰ ਤੁਹਾਨੂੰ ਦਿਖਾਈ ਹੈ ਇੱਥੇ। ਜੇਕਰ ਆਪਾਂ ਧਿਆਨ ਨਾਲ ਦੇਖੀਏ, ਤੁਸੀਂ ਜੇਕਰ ਇਹਨੂੰ ਧਿਆਨ ਨਾਲ ਦੇਖੋ, ਇਹਦਾ ਇੱਕ ਬਾਹਰਲਾ ਇਨਵੈਲਪ ਹੁੰਦਾ ਕੇਸ ਆ, ਵੈਕਿਊਮ ਲਿਖਿਆ, ਇਹਦੇ 'ਚ ਨਾ ਡਬਲ ਵਾਲ ਹੁੰਦੀ ਹੈ।
ਵਾਲ ਦਾ ਮੀਨਿੰਗ ਦੋ ਦੀਵਾਰਾਂ ਆਪਾਂ ਕਹਿ ਲਈਏ ਨਾ, ਤੋ ਉਸ ਤਰ੍ਹਾਂ ਦੀ ਆਪਣੇ ਕੋਲ ਆ ਸ਼ੈਲ ਹੁੰਦਾ, ਇਹਦਾ ਇੱਕ ਕੈਪ ਹੁੰਦਾ। ਆਹ ਦਿਖਾਤਾ ਮੈਂ, ਕੈਪ ਮੀਨਸ ਉਹਦਾ ਆਪਾਂ ਕਹਿ ਦਈਏ ਜਿਹੜਾ ਬੰਦ ਕਰਨ ਦੇ ਲਈ ਆਪਾਂ ਲਗਾਣੇ ਆ, ਓਕੇ। ਤੋ then ਉਹਦਾ ਕੇਸ ਹੋ ਗਿਆ ਬਾਹਰਲਾ, ਇੱਕ ਸਿਲਵਰਡ ਸਰਫੇਸ ਹੁੰਦਾ ਉਹਦੇ ਅੰਦਰ। ਤੁਸੀਂ ਦੇਖਿਓ ਧਿਆਨ ਨਾਲ ਜਾ ਕੇ, ਜੇਕਰ ਤੁਹਾਨੂੰ ਕੋਈ ਖਰਾਬ ਬੋਟਲ ਮਿਲ ਜੇ, then you can see ਉਹਦੇ ਸਿਲਵਰ ਇੱਕ ਸਰਫੇਸ ਹੋਊਗਾ। ਇਹਦੀ ਵੀ ਖਾਸ ਇੰਪੋਰਟੈਂਸ ਹੈ, ਇਹ ਵੀ ਮੈਂ ਤੁਹਾਨੂੰ ਦੱਸਦਾ। ਤੇ ਇਹਦੇ ਨੀਚੇ ਨਾ ਇੱਕ ਇਨਸੂਲੇਟਿੰਗ ਸਪੋਰਟ ਹੁੰਦੀ ਹੈ, ਤਾਂ ਜੋ ਹੀਟ ਹੈ ਜਿਹੜੀ ਨਾ ਆਪਾਂ ਨਾ ਬਾਹਰਲੀ ਹੀਟ ਇਹਦੇ ਅੰਦਰ ਆਵੇ, ਨਾ ਅੰਦਰਲੀ ਹੀਟ ਬਾਹਰ ਜਾਵੇ। ਬੇਸਿਕਲੀ ਇਹ ਕੀ ਹੈ? ਸਟਰਕਚਰ ਆਫ the thermoflask ਹੈ। Thermo-Flask ਕੀ ਹੈ ਬੱਚੋ? ਇਹਨੂੰ ਅਸੀਂ ਵੈਕਿਊਮ ਫਲਾਸਕ ਵੀ ਕਹਿ ਦਿੰਦੇ ਹਾਂ। ਤੋ ਇਹਨੂੰ ਅਸੀਂ ਇਸ ਤਰ੍ਹਾਂ ਡਿਜ਼ਾਈਨ ਕੀਤਾ ਹੋਇਆ ਹੈ so that it minimize the heat transfer. ਇਹ ਕੀ ਕਰੂਗੀ? ਜਿਹੜੀ ਹੀਟ ਟਰਾਂਸਫਰ ਹੋਣੀ ਹੈ ਨਾ, ਹੀਟ ਟਰਾਂਸਫਰ ਦਾ ਮੀਨਿੰਗ ਹੈ ਬੱਚੋ ਅੰਦਰਲੀ ਹੀਟ ਬਾਹਰ ਜਾਂ ਬਾਹਰਲੀ ਹੀਟ ਅੰਦਰ। ਇਹ ਜਿਹੜਾ ਹੀਟ ਟਰਾਂਸਫਰ ਹੈ, ਇਹ ਮਿਨੀਮਾਈਜ਼ ਕਰਦੀ ਹੈ, ਓਕੇ। ਸੋ that ਉਹਦੇ ਨਾਲ ਕੀ ਹੁੰਦਾ, ਕੋਈ ਵੀ ਲਿਕੁਇਡ ਹੈ ਜਿਹੜਾ ਆਪਣੇ ਕੋਲੇ ਇਹਦੇ ਚ ਆਪਾਂ ਪਾਇਆ, ਗਰਮ ਪਾਇਆ ਤਾਂ ਗਰਮ ਰਹਿੰਦਾ, ਠੰਡਾ ਪਾਇਆ ਤਾਂ ਠੰਡਾ ਰਹਿੰਦਾ। ਤੋ ਇਹ ਕੀ ਕਰੂਗੀ? ਪ੍ਰਿੰਸੀਪਲ ਯੂਜ਼ ਕਰੂਗੀ ਵੈਕਿਊਮ ਇਨਸੂਲੇਸ਼ਨ। ਹੁਣ ਵੈਕਿਊਮ ਇਨਸੂਲੇਸ਼ਨ ਕਰੂਗੀ ਤੇ ਸਿਲਵਰ ਸਰਫੇਸਿਸ ਦੀ ਗੱਲ ਕਰਤੀ ਮੈਂ। ਸਿਲਵਰਡ ਜਿਹੜੇ ਸਰਫੇਸਿਸ ਹੁੰਦੇ ਆ ਨਾ, ਉਹਦਾ ਫਾਇਦਾ ਪਤਾ ਕੀ ਹੁੰਦਾ ਹੈ? These are poor emitters and we can say that reflectors. ਇਹਦੀ ਵੀ ਮੈਂ ਗੱਲ ਤੁਹਾਨੂੰ ਚਲੋ ਦੱਸਦਾ। ਐਂਡ ਇਨਸੂਲੇਟਿੰਗ ਸਟਾਪਰਸ ਲੱਗੇ ਹੁੰਦੇ ਆ। ਦੇਖੋ, ਇੱਥੇ ਵੀ ਇਨਸੂਲੇਟਿੰਗ ਸਪੋਰਟ ਲੱਗੀ ਹੈ। ਇਹ ਕੀ ਕਰਦੀ ਹੈ? ਹੀਟ ਨੂੰ ਇਹਨੇ ਨਾ ਹੀ ਅੰਦਰ ਆਉਣ ਦੇਣਾ, ਨਾ ਬਾਹਰ। ਆ ਜਿਹੜਾ ਇਹਦੇ ਉੱਤੇ ਆਪਾਂ ਕੈਪ ਲਗਾਇਆ ਆ, ਇਹ ਵੀ ਕੀ ਹੈ? ਆਪਣੇ ਕੋਲੇ ਇਨਸੂਲੇਟਡ ਮਟੀਰੀਅਲ ਦਾ ਲੱਗਿਆ ਹੁੰਦਾ, ਤਾਂ ਜੋ ਇੱਥੋਂ ਵੀ ਕੀ ਹੈ, ਨਾ ਹੀ ਹੀਟ ਬਾਹਰੋਂ ਅੰਦਰ ਆ ਪਾਏ, ਨਾ ਹੀ ਅੰਦਰਲੀ ਹੀਟ ਆਪਣੀ ਬਾਹਰ ਜਾ ਪਾਵੇ, ਓਕੇ। ਤੋ ਇਹ ਗੱਲ ਨੂੰ ਧਿਆਨ ਰੱਖਣਾ। ਨਾਓ ਬੇਸਿਕਲੀ ਕੀ ਹੈ ਬੱਚੋ, ਇਹਦੇ ਚ ਮੈਂ ਹੁਣ ਗੱਲ ਕਹੀ ਸੀ ਤੁਹਾਨੂੰ, ਆ ਡਬਲ ਵਾਲ ਹੁੰਦੇ ਆ ਇੱਥੇ, ਹਨਾ? ਆ ਜਿਹੜਾ ਆਪਣੇ ਕੋਲੇ ਕੇਸ ਹੈ, ਤਾਂ ਡਬਲ ਵਾਲ ਦਾ ਕੀ ਹੈ ਨਾ, ਉਹਦਾ ਫਾਇਦਾ ਕੀ ਹੁੰਦਾ? ਮੈਂ ਇੱਥੇ ਜੇਕਰ ਤੁਹਾਨੂੰ ਡਾਇਗਰਾਮ ਸ਼ੋ ਕਰਾਂ, ਮੰਨ ਲਓ, ਸਪੋਜ਼ ਕਰੋ ਆ ਮੈਂ ਡਬਲ ਵਾਲ ਦਿਖਾਤੀ, ਠੀਕ ਹੈ। ਆ ਕੰਚ ਹੈ, ਉੱਪਰ ਵੀ ਕੰਚ ਹੈ। ਸਪੋਜ਼ ਕਰੋ ਇਹਦੇ ਵਿੱਚ ਕੀ ਆਪਾਂ ਵੈਕਿਊਮ ਕ੍ਰੀਏਟ ਕਰ ਦਈਏ। ਵੈਕਿਊਮ ਦਾ ਮੀਨਿੰਗ ਹੈ ਬੱਚੋ ਖਲਾ ਕ੍ਰੀਏਟ ਕਰਦੇ ਨੇ, ਯਾਨੀ ਕਿ ਉੱਥੋਂ ਕੀ ਹੈ, ਏਅਰ ਆਪਾਂ ਬਾਹਰ ਕੱਢ ਲੈਂਦੇ ਹਾਂ। ਉਹਦਾ ਫਾਇਦਾ ਕੀ ਹੁੰਦਾ ਹੈ? ਉਹਦੇ ਨਾਲ ਕੀ ਹੋਊਗਾ ਨਾ, ਜਦੋਂ ਇੱਥੇ ਵੈਕਿਊਮ ਕ੍ਰੀਏਟ ਹੋ ਜਾਊਗਾ, ਇਹ ਪ੍ਰੀਵੈਂਟ ਕਰੂਗੀ ਕੰਡਕਸ਼ਨ ਪ੍ਰੋਸੈਸ ਨੂੰ ਤੇ ਕਨਵੈਕਸ਼ਨ ਪ੍ਰੋਸੈਸ ਨੂੰ। ਤੋ ਕੰਡਕਸ਼ਨ ਕਨਵੈਕਸ਼ਨ ਜੇਕਰ ਤੁਹਾਨੂੰ ਯਾਦ ਹੈ, what do you mean by conduction, what do you mean by convection, ਇੱਥੇ ਸੋਚ ਸਕਦੇ ਹੋ, ਨਹੀਂ ਤਾਂ ਮੈਂ ਉਹਦੇ ਬਾਰੇ ਵੀ ਦੱਸ ਦਿੰਦਾ ਤੁਹਾਡੇ ਕੋਲੇ। ਤੇ ਇੱਕ ਸਿਲਵਰ ਜਿਹੜੀ ਕੋਟਿੰਗ ਕੀਤੀ ਹੁੰਦੀ ਹੈ, ਉਹ ਜਿਹੜੀ ਰਿਫਲੈਕਟਿੰਗ ਕੋਟਿੰਗ ਹੁੰਦੀ ਨੇ, that prevents the radiation losses. ਉਹਦੇ ਨਾਲ ਕੀ ਹੈ, ਆਪਣੇ ਕੋਲੇ ਕੀ ਹੈ, ਜਿਹੜੀ ਰਿਫਲੈਕਟਿਵ ਕੋਟਿੰਗ ਹੈ, ਉਹ ਕੀ ਹੈ, ਕੋਟਿੰਗ ਸਟਾਪ ਰੇਡੀਏਸ਼ਨਸ, ਯਾਨੀ ਕਿ ਉਹਦੇ ਨਾਲ ਕੀ ਹੈ, ਇਹਦਾ ਅਸੀਂ ਪ੍ਰੈਕਟੀਕਲੀ ਯੂਜ਼ ਕਰ ਲਾਂਗੇ। ਨਾਓ ਹੁਣ ਮੈਂ ਤੁਹਾਨੂੰ ਦੱਸਿਆ ਸੀਗਾ ਕੰਡਕਸ਼ਨ ਬਾਰੇ ਮੈਂ ਗੱਲ ਕੀਤੀ ਸੀ ਤੇ ਕਨਵੈਕਸ਼ਨ ਤੇ ਰੇਡੀਏਸ਼ਨ। ਚਲੋ ਤਿੰਨੇ ਮੈਂ ਬਰੀਫਲੀ ਦੱਸ ਦਿੰਦਾ ਬੱਚੋ। ਕੰਡਕਸ਼ਨ ਕੀ ਹੁੰਦਾ? ਕੰਡਕਸ਼ਨ ਦੇਖੋ, ਆਪਾਂ ਨਾਰਮਲ ਵਰਡ ਯੂਜ਼ ਕਰਦੇ ਆ, ਮੈਟਲਸ ਕੰਡਕਟ। ਦੇਖੋ, ਕੰਡਕਟਰਸ ਦਾ ਮੀਨਿੰਗ ਕੀ ਹੈ, ਮੈਂ ਉਹਦੇ ਲਈ ਗੱਲ ਕਰਦਾ। ਸਪੋਜ਼ ਕਰੋ ਆਪਣੇ ਕੋਲੇ ਕੋਈ ਮੈਟਲ ਦੀ ਰੋਡ ਹੈ, ਲੋਹੇ ਦੀ ਰੋਡ ਹੈ, ਜਾਂ ਆਪਾਂ ਕਿਚਨ ਦੇ ਵਿੱਚ ਆਪਣੇ ਕੋਲੇ ਡਿਫਰੈਂਟ ਬਰਤਨਸ ਦੇ ਵਿੱਚ ਆਪਾਂ ਕੋਈ ਹਿਲਾਉਣ ਦੇ ਲਈ ਜਿਵੇਂ ਆਪਾਂ ਸਪੈਚੂਲਾਜ਼ ਜਾਂ ਜਿਹਨੂੰ ਪੰਜਾਬੀ 'ਚ ਕੜਛੀ ਕਹਿੰਦੇ ਹੋ ਤੁਸੀਂ। ਹੁਣ ਦੇਖੋ, ਮੰਨ ਲਓ ਉਹਦਾ ਇੱਕ ਐਂਡ ਗਰਮ ਹੁੰਦਾ ਤਾਂ ਦੂਸਰਾ ਐਂਡ ਆਪਣੇ ਆਪ ਗਰਮ ਹੋ ਜਾਂਦਾ ਨਾ। ਐਕਚੁਅਲੀ ਕੀ ਹੈ, the heat flows in this material, in this metallic material, ਤੇ ਜਿਹੜਾ ਦੂਜਾ ਐਂਡ ਹੈ ਇਹਨੂੰ ਹੀਟ ਕਰ ਦਿੰਦੀ ਹੈ। That is due to conduction. Conduction the mechanism ਕੀ ਹੈ? ਜੇਕਰ ਆਪਾਂ ਇਹਦੇ ਅੰਦਰ ਦੇਖੀਏ ਬੱਚੋ, ਜਿਸ ਐਂਡ ਤੋਂ ਆਪਾਂ ਹੀਟ ਇਹਨੂੰ ਕਰ ਰਹੇ ਹਾਂ, ਉੱਥੇ ਜਿਹੜੇ ਇਸ ਮੰਨ ਲਓ ਜਿਹੜਾ ਵੀ ਮਟੀਰੀਅਲ ਹੈ, ਸਟੀਲ ਹੈ, ਆਇਰਨ ਹੈ, ਜੋ ਵੀ ਹੈ, ਮੈਟਲ ਹੈ, ਇੱਥੇ ਜਿਹੜੇ ਇਹਦੇ ਐਟਮ ਹੈ ਨਾ, whenever we will heat up, ਇਹ ਕੀ ਹੈ, ਵਾਈਬ੍ਰੇਟ ਕਰਨਾ ਸ਼ੁਰੂ ਕਰ ਦਿੰਦੇ ਆ। ਇਹ ਵਾਈਬ੍ਰੇਟ ਜਦੋਂ ਕਰਨਗੇ ਤਾਂ ਹੀਟ ਟਰਾਂਸਫਰ ਕਰ ਦੇਣਗੇ ਨੇਬਰਿੰਗ ਵਾਲੇ ਐਟਮਸ ਨੂੰ, ਅੱਗੇ ਨੇਬਰਿੰਗ ਵਾਲੇ ਨੂੰ, ਉਹ ਅੱਗੇ ਟਰਾਂਸਫਰ ਕਰ ਦੂ, ਉਹ ਅੱਗੇ ਟਰਾਂਸਫਰ ਕਰ ਦਊਗਾ, ਯਾਨੀ ਕਿ ਜਿਹੜਾ ਇਹਦਾ ਦੂਸਰਾ ਐਂਡ ਹੈ ਉਹ ਕੀ ਹੈ, ਹੀਟ ਅਪ ਹੋ ਜਾਊਗਾ। ਤਾਂ ਕੰਡਕਸ਼ਨ ਕੀ ਹੈ? It is a process ਜਿਹਦੇ ਨਾਲ ਕੀ ਹੈ, ਹੀਟ ਨੂੰ ਆਪਾਂ ਟਰਾਂਸਫਰ ਕਰਦੇ ਹਾਂ without the actual motion of the particles. Particle ਖੁਦ ਨਹੀਂ ਮੂਵ ਕੀਤਾ, ਬਟ ਉਹ ਵਾਈਬ੍ਰੇਟ ਕੀਤਾ ਤੇ ਉਹਨੇ ਅਗਲੇ ਪਾਰਟੀਕਲ ਨੂੰ, ਅਗਲੇ ਐਟਮ ਨੂੰ ਐਨਰਜੀ ਟਰਾਂਸਫਰ ਕਰਤੀ, ਉਹਨੇ ਅਗਲੇ ਐਟਮ ਨੂੰ ਟਰਾਂਸਫਰ ਕਰਤੀ। ਓਕੇ, ਤੋ ਜਿਹੜਾ ਆਪਣਾ ਡਬਲ ਵਾਲ ਬਣਾਈਆਂ ਸੀਗਾ, ਤਾਂ ਵੈਕਿਊਮ ਕੀ ਹੈ, ਪ੍ਰੀਵੈਂਟ ਕਰਦਾ ਕੰਡਕਸ਼ਨ ਨੂੰ। ਅਗਲਾ ਆਪਣੇ ਕੋਲੇ ਕਨਵੈਕਸ਼ਨ। ਕਨਵੈਕਸ਼ਨ ਦੇ ਵਿੱਚ ਕੀ ਹੈ ਬੱਚੋ, ਇਹ ਵੀ ਤੁਸੀਂ ਛੋਟੀ ਕਲਾਸਿਸ ਦੇ ਵਿੱਚ ਪੜ੍ਹਿਆ। ਕੋਈ ਪਾਰਟ, ਜਿਵੇਂ ਆਪਾਂ ਵਾਟਰ ਨੂੰ ਹੀਟ ਕਰਦੇ ਹਾਂ, ਵਾਟਰ ਨੂੰ ਹੀਟ ਕਰੀਏ ਨਾ ਆਪਾਂ, ਮੰਨ ਲਓ ਹੀਟ ਕਰ ਰਹੇ ਹਾਂ ਤਾਂ ਨੀਚੇ ਵਾਲਾ ਵਾਟਰ ਪਹਿਲਾਂ ਗਰਮ ਹੋ ਜਾਂਦਾ। ਉਹ ਨੀਚੇ ਵਾਲਾ ਵਾਟਰ ਜਦੋਂ ਗਰਮ ਹੋ ਜਾਊਗਾ ਤਾਂ ਉੱਪਰ ਜਾਊਗਾ। ਕੱਲ੍ਹ ਵੀ ਮੈਂ ਤੁਹਾਨੂੰ ਲਾਸਟ ਲੈਕਚਰ ਦੇ ਵਿੱਚ ਵੀ ਪੜ੍ਹਾਇਆ ਸੀਗਾ, ਜਿਵੇਂ ਆਪਾਂ ਕਿਹਾ ਸੀਗਾ ਵੀ ਜਿਹੜੀ ਗਰਮ ਹਵਾ ਹੈ ਉਹਦੀ ਡੈਂਸਿਟੀ ਘੱਟ ਜਾਂਦੀ ਹੈ। ਉਵੇਂ ਕੀ ਹੋਊਗਾ, ਜਿਹੜਾ ਆਪਣੇ ਕੋਲੇ ਵਾਟਰ ਹੈ ਜਿਹੜਾ ਨੀਚੋਂ ਹੀਟ ਅਪ ਹੋ ਗਿਆ, ਇਹ ਗਰਮ ਪਾਣੀ ਉੱਪਰ ਜਾਊਗਾ ਤੇ ਠੰਡੇ ਵਾਲਾ ਨੀਚੇ, ਉਹ ਸਰਕਲ ਬਣ ਜਾਂਦਾ ਹੈ, ਠੀਕ ਹੈ ਨਾ? ਉਹਨੂੰ ਕਹਿੰਦੇ ਆ ਅਸੀਂ ਕਨਵੈਕਸ਼ਨ ਕਰੰਟ। ਤੋਂ ਕਨਵੈਕਸ਼ਨ ਦੇ ਵਿੱਚ ਕੀ ਹੈ? It is a process of transfer of heat with the actual motion of the particles. ਇਹਦੇ 'ਚ ਕੀ ਹੈ, ਪਾਰਟੀਕਲ ਖੁਦ ਮੂਵ ਕਰਦੇ ਆ, ਹੀਟ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੱਕ ਲੈ ਕੇ ਜਾਂਦੇ ਆ, ਵਾਈਲ ਇਨ ਦੀ ਕੰਡਕਸ਼ਨ ਪਾਰਟੀਕਲ ਖੁਦ ਨਹੀਂ ਮੂਵ ਕਰਦੇ ਸੀਗੇ। ਤਾਂ ਜਿਹੜੀ ਡਬਲ ਵਾਲ ਹੈ ਨਾ, ਇਹ ਦੋਨੇ ਚੀਜ਼ਾਂ ਨੂੰ ਪ੍ਰੀਵੈਂਟ ਕਰੂਗੀ, ਜਿਹਦੇ ਨਾਲ ਕੀ ਹੈ, ਲਿਕੁਇਡ ਇਨਸਾਈਡ ਦੀ Thermo-Flask ਜੇਕਰ ਗਰਮ ਪਾਇਆ ਤਾਂ ਗਰਮ ਰਹੂਗਾ, ਯਾਨੀ ਕਿ ਉਹਦੀ ਹੀਟ ਹੈ ਜਿਹੜੀ ਬਾਹਰ ਨਹੀਂ ਜਾਣੀ ਤੇ ਬਾਹਰਲੀ ਅੰਦਰ ਨਹੀਂ ਆਣੀ। ਤੋ ਕੰਡਕਸ਼ਨ ਪ੍ਰੀਵੈਂਸ਼ਨ ਕਰਤੀ। ਤੋ ਕੰਡਕਸ਼ਨ ਦੇ ਵਿੱਚ ਮੈਂ ਤੁਹਾਨੂੰ ਕੀ ਕਿਹਾ, ਜਿਹੜੀ ਗੱਲ ਆਪਾਂ ਹੁਣੇ ਦੱਸੀ ਸੀ, heat transfer through direct contact is stopped by the vacuum between the inner and outer glass wall. A vacuum has virtually no particle molecule to carry thermal energies.
Convection, heat transfer through the fluid movement is blocked by the vacuum and sealed stoppers. ਆਪਣਾ ਉਹ ਢੱਕਣ ਲੱਗਿਆ ਹੋਇਆ ਸੀ, ਕੋਰਕ ਲੱਗਿਆ ਜਾਂ ਪਲਾਸਟਿਕ ਦਾ ਢੱਕਣ ਲੱਗਿਆ ਹੋਇਆ ਸੀ ਐਟ the top, ਜਿਹੜੀ ਕਿ ਪ੍ਰੀਵੈਂਟ ਕਰੂਗੀ ਏਅਰ ਕਰੰਟਸ ਨੂੰ ਵੀ। ਰੇਡੀਏਸ਼ਨ ਬੱਚੋ, ਰੇਡੀਏਸ਼ਨ ਕੀ ਹੈ? ਲੋ, ਇਹ ਵੀ ਦੇਖ ਲਓ। ਹੁਣ ਦੇਖੋ, ਰੇਡੀਏਸ਼ਨ ਕੀ ਹੈ? It is also a process of transfer of heat. Radiation ਦੇ ਵਿੱਚ ਕੀ ਹੈ? ਮੰਨ ਲਓ ਆਪਾਂ ਧੁੱਪੇ ਖੜ ਜਾਈਏ ਬੱਚੋ, ਤਾਂ ਆਪਾਂ ਨੂੰ ਹੀਟ, ਗਰਮੀ ਮਹਿਸੂਸ ਹੁੰਦੀ ਹੈ ਨਾ। ਉਹਦਾ ਕਾਰਨ ਕੀ ਹੈ? ਜਿਹੜਾ ਸਨ ਹੈ ਨਾ, ਉਹਦੇ ਤੋਂ ਐਨਰਜੀ ਆਉਂਦੀ ਹੈ। ਉਹਦੇ 'ਚ ਦੇਖੋ, ਐਨਰਜੀ ਨੂੰ ਵੀ ਧਿਆਨ 'ਚ ਰੱਖਣਾ ਹੈ। ਸਨ ਤੋਂ ਕਿਹੜੀ ਐਨਰਜੀ ਆ ਰਹੀ ਹੈ? ਇੱਕ ਤਾਂ ਆਪਾਂ ਨੂੰ ਦਿਖਾਈ ਦੇ ਰਹੀ ਹੈ, ਉਹ ਹੈ ਵਿਜ਼ੀਬਲ। ਇੱਕ ਉਹਦੇ 'ਚ ਹੁੰਦੀ ਹੈ IR radiations. IR radiations ਨੂੰ ਕੀ ਕਹਿੰਦੇ ਆ ਆਪਾਂ? ਇਨਫਰਾ ਰੈੱਡ ਰੇਡੀਏਸ਼ਨਸ। ਜਿਹੜੀ ਸਨਲਾਈਟ ਦੇ ਵਿੱਚ ਥੋੜਾ ਜਿਹਾ ਯੂਵੀ ਪਾਰਟ ਵੀ ਇੱਥੋਂ ਤੱਕ ਪਹੁੰਚਦਾ ਹੈ। ਤੋ ਜਿਹੜੀ ਇਨਫਰਾਰੈਡ ਰੇਜ਼ ਹੈ ਨਾ, ਉਹ ਜਦੋਂ ਆਪਣੀ ਬਾਡੀਜ਼ ਦੇ ਉੱਤੇ ਪੈਂਦੀ ਹੈ ਤਾਂ ਆਪਾਂ ਨੂੰ ਹੀਟ ਕਰਦੀ ਹੈ। ਤੋ it is also a process of transfer of heat. ਕਿਹੜਾ ਪ੍ਰੋਸੈਸ ਹੈ? ਰੇਡੀਏਸ਼ਨ। ਤੋ ਰੇਡੀਏਸ਼ਨਸ ਦੀ ਨਾ ਇੱਕ ਗੱਲ ਯਾਦ ਰੱਖੋ, ਇਹ ਵੀ ਤੁਹਾਨੂੰ ਕੁਐਸਚਨ ਮੇ ਬੀ ਆ ਸਕਦਾ ਹੈ। ਦੇਖੋ, ਮੰਨ ਲਓ ਆ ਰੇਡੀਏਸ਼ਨਸ ਆ ਰਹੀਆਂ, ਸਪੋਜ਼ ਕਰੋ ਇਹ ਜਿਹੜੀਆਂ ਰੇਡੀਏਸ਼ਨਸ ਹੈ ਨਾ, ਇਹਨਾਂ ਦਾ ਜਿਹੜਾ ਇਨਫਰਾਰੈਡ ਪਾਰਟ ਹੈ, ਇਹ ਕਿਹਨੂੰ ਹੀਟ ਕਰਦਾ? ਜਿਸ ਬਾਡੀ ਦੇ ਉੱਤੇ ਡਾਇਰੈਕਟਲੀ ਇਹ ਪੈਂਦੀ ਹੈ। ਤੋ ਜਿਹੜੀ ਇਨਫਰਾਰੈਡ ਰੇਡੀਏਸ਼ਨਸ ਹੈ ਨਾ, ਇਹਨਾਂ ਦੀ ਖਾਸੀਅਤ ਹੈ ਵੀ ਜਿਹੜਾ ਇੰਟਰਵੀਨਿੰਗ ਮੀਡੀਅਮ ਹੈ, ਉਹਨੂੰ ਨਹੀਂ ਹੀਟ ਕਰਦੀਆਂ। ਕਿਹਨੂੰ ਹੀਟ ਕਰਨਗੀਆਂ? ਜਿਸ ਦੇ ਉੱਤੇ ਡਾਇਰੈਕਟਲੀ ਪੈਂਦੀਆਂ। ਚਲੋ, ਹੁਣ ਆਪਣਾ ਕੀ ਹੈ? ਰੇਡੀਏਸ਼ਨ ਪ੍ਰੀਵੈਂਸ਼ਨ। ਤੋ heat transfer via electromagnetic wave. ਦੇਖੋ, ਇਲੈਕਟ੍ਰੋਮੈਗਨੈਟਿਕ ਵੇਵ ਆ ਜਿਹੜੀਆਂ IR, visible, UV, ਇਹ ਕਿਹੜੀਆਂ ਇਲੈਕਟ੍ਰੋਮੈਗਨੈਟਿਕ ਰੇਡੀਏਸ਼ਨਸ ਹੈ, is reduced by shiny silvered ਜਾਂ reflecting surface on the inner wall. ਇਹ ਕੀ ਕਰੂਗਾ? ਹੀਟ ਨੂੰ ਰਿਫਲੈਕਟ ਕਰ ਦੂਗਾ and the outer wall reflects internal heat, external heat away. ਤਾਂ ਉਹਦੇ ਨਾਲ ਕੀ ਹੈ? ਜਿਹੜੀ ਬਾਹਰਲੀ ਵਾਲ ਹੈ ਪੋਲਿਸ਼ਡ, ਉਹ ਬਾਹਰਲੀ ਹੀਟ ਮੰਨ ਲਓ ਆਉਂਦੀ ਹੈ, ਉਹ ਜਦੋਂ ਪਊਗੀ ਰਿਫਲੈਕਟਿੰਗ ਸਰਫੇਸ ਤੇ, ਉਹਨੂੰ ਕੀ ਕਰੂਗੀ? ਵਾਪਸ ਭੇਜ ਦੂਗੀ। ਯਾਨੀ ਕਿ ਪੋਲਿਸ਼ਡ ਸਰਫੇਸ ਹੈ ਨਾ ਜਿਹੜੇ, ਉਹ ਕੀ ਹੈ? Are poor emitter and good reflectors of radiations. ਯਾਨੀ ਕਿ ਆਪਣੇ ਕੋਲੇ ਕੀ ਹੈ? ਜਿਹੜੇ ਪੋਲਿਸ਼ ਸਰਫੇਸ ਹੈ ਨਾ, ਇਹ ਕੀ ਹੈ? ਪੂਅਰ ਅਮੀਟਰ ਹੈ, ਅਮਿਟ ਕਰਦੇ ਆ ਨਾ, ਪੂਅਰਲੀ ਅਮਿਟ ਕਰਦੇ ਆ ਤੇ ਰਿਫਲੈਕਟ ਕਰਦੇ ਆ ਐਫੀਸ਼ੀਐਂਟਲੀ, ਯਾਨੀ ਕਿ ਗੁੱਡ ਰਿਫਲੈਕਟਰਸ ਹੈ। ਇਨਸੂਲੇਸ਼ਨਸ ਤੋਂ ਮਟੀਰੀਅਲ ਦੈਮਸੈਲਫ, ਉਹਦੇ 'ਚ ਆਪਾਂ ਜਿਹੜੇ ਵੀ ਗਲਾਸ, ਕਾਰਕ, ਪਲਾਸਟਿਕ ਲਗਾਵਾਂਗੇ, ਉਹ ਕੀ ਆਪਾਂ ਪੂਅਰ ਕੰਡਕਟਰ ਆਫ ਹੀਟ ਲਗਾਵਾਂਗੇ, ਜਿਹਦੇ ਨਾਲ ਕੀ ਹੈ, ਹੀਟ ਲਾਸ ਹੈ ਜਿਹੜਾ ਉਹ ਆਪਣਾ ਘੱਟੋ ਘੱਟ ਹੋਵੇ।
ਫਿਰ ਬੱਚਿਓ, ਇਹ ਕੁਐਸਚਨ ਆ ਗਿਆ, ਡਬਲ ਵਾਲ ਕਿਉਂ ਲਗਾਈ ਜਾਂਦੀ ਹੈ? Create space for the vacuum. ਉਹਦੇ ਨਾਲ ਕੀ ਹੈ? ਕੰਡਕਸ਼ਨ ਤੇ ਕਨਵੈਕਸ਼ਨ ਹੈ ਜਿਹੜੀ, ਇਹ ਪ੍ਰੀਵੈਂਟ ਹੋ ਜੂਗੀ। ਵੈਕਿਊਮ ਕਿਉਂ ਹੁੰਦਾ ਸੀਗਾ? ਐਲੀਮੀਨੇਟ ਕੰਡਕਸ਼ਨ ਐਂਡ ਕਨਵੈਕਸ਼ਨ ਦੱਸਦਾ ਤੁਹਾਨੂੰ। ਸਿਲਵਰਡ ਸਰਫੇਸਿਸ, ਪਾਲਿਸ਼ ਸਰਫੇਸ ਕਿਉਂ ਕੀਤੇ ਜਾਂਦੇ ਆ? ਇਹ ਰਿਫਲੈਕਟ ਕਰਦੇ ਆ ਕਿਹਨੂੰ? IR radiations ਨੂੰ, ਯਾਨੀ ਕਿ ਇਲੈਕਟ੍ਰੋਮੈਗਨੈਟਿਕ ਰੇਡੀਏਸ਼ਨਸ ਨੂੰ। ਪਲਾਸਟਿਕ ਦਾ ਕੌਰਕ ਜਾਂ ਢੱਕਣ ਹੁੰਦਾ ਜਿਹੜਾ, ਉਹ ਵੀ ਆਪਾਂ ਇਨਸੂਲੇਟਿੰਗ ਲਗਾਣੇ ਆ, ਜਿਹੜਾ ਕਿ ਸੀਲਸ ਦੀ ਟੌਪ, ਉਹਨੂੰ ਸੀਲ ਕਰ ਦਿੰਦਾ ਤਾਂ ਜੋ ਹੀਟ ਹੈ ਜਿਹੜੀ ਉੱਥੋਂ ਲਾਸ ਨਾ ਹੋਵੇ ਤੇ also stops the convection process.